Bathinda 'ਚ ਮਿੱਟੀ ਦੇ ਥੱਲੋਂ ਆਟੇ ਦੀਆਂ ਸੈਂਕੜੇ ਬੋਰੀਆਂ ਮਿਲਣ ਨਾਲ ਪ੍ਰਸ਼ਾਸਨ ਸਵਾਲਾਂ ਦੇ ਘੇਰੇ 'ਚ ਆ ਗਿਆ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਸਰਕਾਰੀ ਅਨਾਜ ਹੋ ਸਕਦਾ ਹੈ, ਪਰ ਅਧਿਕਾਰੀ ਆਪਣਾ ਪੱਲਾ ਝਾੜ ਰਹੇ ਨੇ।
ਜੋਗਰ ਪਾਰਕ ਦੇ ਵਿੱਚੋਂ ਜ਼ਮੀਨ ਦੇ ਵਿੱਚ ਸੈਂਕੜੇ ਬੋਰੀਆਂ ਆਟੇ ਦੀਆਂ ਮਿਲੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਗਰੀਬ ਦੇ ਪੇਟ ਦੇ ਜਾਣ ਵਾਲਾ ਆਟਾ ਵਿਅਰਥ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਜੀਸੀਬੀ ਦੇ ਨਾਲ ਇਸ ਨੂੰ ਜਗ੍ਹਾ ਦੀ ਪਟਾਈ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਇਸ ਦਾ ਪਤਾ ਲੱਗਿਆ ਕਿ ਆਖਿਰਕਾਰ ਇੱਥੇ ਆਟੇ ਦੇ ਕਾਫੀ ਬੋਰੇ ਜਾਂ ਕਾਫੀ ਪੈਕਟ ਹੈ ਜਿਹੜੇ ਇਕੱਠੇ ਸੀਗੇ। ਹਾਲਾਂਕਿ ਉਸ ਚੀਜ਼ ਨੂੰ ਦੁਬਾਰਾ ਤੋਂ ਪੂਰਤੀ ਕੀਤੀ ਜਾ ਰਹੀ ਹੈ, ਉਸ ਖੱਡੇ ਨੂੰ ਬੰਦ ਕਰ ਰਹੇ ਨੇ।
Bathinda 'ਚ ਆਟੇ ਦਾ ਪਹਾੜ ਮਿਲਿਆ। ਜੀ ਹਾਂ, ਸਹੀ ਸੁਣਿਆ ਤੁਸੀਂ, ਆਟੇ ਦਾ ਪਹਾੜ। ਇਸ ਦੇ ਬਾਰੇ ਪਤਾ ਲੱਗਦੇ ਹੀ News18 ਦੀ ਟੀਮ ਮੌਕੇ ਤੇ ਪਹੁੰਚੀ ਤੇ ਜੋ ਵੇਖਿਆ ਉਹ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੀਸੀਬੀ ਦੇ ਨਾਲ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ ਇਹ ਆਟਾ ਹੈ ਜੋ ਹਜ਼ਾਰਾਂ ਲੋਕਾਂ ਦੀ ਥਾਲੀ ਤੱਕ ਪਹੁੰਚਣਾ ਸੀ, ਪਰ ਬੇਪਰਵਾਹੀ ਦੀ ਇੰਤਹਾ ਵੇਖੋ। ਆਟੇ ਦੀਆਂ ਸੈਂਕੜੇ ਬੋਰੀਆਂ ਮਿੱਟੀ 'ਚ ਦਬਾ ਦਿੱਤੀਆਂ ਗਈਆਂ। ਜਦੋਂ ਮਿੱਟੀ ਦੀ ਖੁਦਾਈ ਹੋਈ ਤਾਂ ਬੋਰੀਆਂ ਬਾਹਰ ਨਿਕਲੀਆਂ ਤੇ ਫਿਰ ਵੇਖਦੇ ਹੀ ਵੇਖਦੇ ਆਟੇ ਦਾ ਢੇਰ ਲੱਗ ਗਿਆ। ਸੋਚੋ, ਜਿਸ ਦੇਸ਼ ਦੇ ਵਿੱਚ ਕਰੋੜਾਂ ਲੋਕਾਂ ਨੂੰ ਦੋ ਵਕਤ ਦਾ ਖਾਣਾ ਤੱਕ ਨਸੀਬ ਨਹੀਂ ਹੁੰਦਾ, ਕਰੋੜਾਂ ਬੱਚੇ ਕੁਪੋਸ਼ਣ ਦੇ ਸ਼ਿਕਾਰ ਹੋ ਜਾਂਦੇ ਨੇ, ਭੁੱਖਮਰੀ ਦੇ ਇੰਡੈਕਸ ਦੇ ਵਿੱਚ ਅਸੀਂ ਸਾਲ ਦਰ ਸਾਲ ਹੇਠਾਂ ਜਾ ਰਹੇ ਹਾਂ, ਉੱਥੇ ਹਜ਼ਾਰਾਂ ਲੋਕਾਂ ਦੀ ਭੁੱਖ ਮਿਟਾਉਣ ਜਿੰਨਾ ਆਟਾ ਮਿੱਟੀ 'ਚ ਦਬਾ ਦਿੱਤਾ ਗਿਆ। ਇਸ ਵਾਰ ਅਧਿਕਾਰੀ ਕਹਿ ਰਹੇ ਨੇ ਕਿ ਆਟਾ ਖਰਾਬ ਹੋ ਗਿਆ ਸੀ। ਹੁਣ ਸਵਾਲ ਇਹ ਸੀ ਕਿ ਆਟਾ ਆਇਆ ਕਿੱਥੋਂ ਤੇ ਕਿਸ ਦੇ ਲਈ ਆਇਆ ਸੀ? ਤਾਂ ਜਰਾ ਸੁਣੋ ਅਧਿਕਾਰੀਆਂ ਦੀ ਇਹ ਸਫਾਈ।
ਇਹ ਜਦੋਂ ਕਰਫਿਊ ਲੱਗਿਆ ਸੀ ਕਰੋਨਾ ਦੌਰਾਨ ਜੀ, ਉਸ ਸਮੇਂ ਸਰਕਾਰੀ ਸਹਾਇਤਾ ਵੀ ਬਹੁਤ ਲੋਕਾਂ ਨੂੰ ਆਈ ਸੀਗੀ, ਸੰਸਥਾਵਾਂ ਵੱਲੋਂ ਵੀ ਕੀਤੀ ਗਈ ਸੀ ਸਹਾਇਤਾ। ਪਰ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ, ਜਿਹਦੇ ਵਿੱਚ ਕਲਾਸ 4 ਤੋਂ ਲੱਗ ਕੇ ਕਲਾਸ 1 ਤੱਕ ਸਾਰੇ ਮੁਲਾਜ਼ਮਾਂ ਨੇ ਆਪਦੇ ਵੱਲੋਂ ਦਾਨ ਦੇ ਤੌਰ ਤੇ ਆਟਾ ਇਕੱਠਾ ਕੀਤਾ ਸੀ। ਤੇ
ਪਰ ਇਹ ਕਹਿ ਰਹੇ ਨੇ ਕਿ ਸਰਕਾਰੀ ਰਾਸ਼ਨ ਸੀਗਾ, ਕੁਝ ਲੋਕ ਕਹਿ ਰਹੇ ਕਿ ਵੰਡਿਆ ਨਹੀਂ ਗਿਆ ਮੌਕੇ ਤੇ, ਤੁਸੀਂ ਉਸ ਗਲਤੀ ਨੂੰ ਛੁਪਾ ਰਹੇ ਹੋ।
ਨਹੀਂ, ਕਾਰਪੋਰੇਸ਼ਨ ਨੂੰ ਕੋਈ ਸਰਕਾਰੀ ਰਾਸ਼ਨ ਨਹੀਂ ਆਇਆ ਜੀ। ਸਰਕਾਰੀ ਰਾਸ਼ਨ ਹੈ ਜਿਹੜਾ ਉਹ ਫੂਡ ਸਪਲਾਈ ਡਿਪਾਰਟਮੈਂਟ ਵੰਡਦਾ, ਕਾਰਪੋਰੇਸ਼ਨ ਨਹੀਂ ਵੰਡਦੀ ਜਾਂ ਇਹ ਰਾਸ਼ਨ ਡਿਪੂ ਵਾਲੇ ਵੰਡਦੇ ਆ। ਕਾਰਪੋਰੇਸ਼ਨ ਨੂੰ ਕੋਈ ਸਰਕਾਰੀ ਰਾਸ਼ਨ ਨਹੀਂ ਆਇਆ, ਅਸੀਂ ਆਪਦੇ ਵੱਲੋਂ ਇਕੱਠਾ ਕੀਤਾ ਸੀ। ਪਰ ਉਹ ਇੱਕਦਮ ਜਦੋਂ ਕਰਫਿਊ ਖੁੱਲ੍ਹ ਗਿਆ, ਕਰਫਿਊ ਖੁੱਲ੍ਹਣ ਨਾਲ ਲੋਕ ਆਪੋ ਆਪਣੇ ਕੰਮਾਂ ਧੰਦਿਆਂ ਤੇ ਲੱਗ ਗਏ, ਇਸ ਕਰਕੇ ਇਹ ਆਟਾ ਵੰਡਿਆ ਨਹੀਂ ਜਾ ਸਕਿਆ। ਇਹ ਆਟਾ ਸਾਡਾ ਆਪਦਾ ਸੀ, ਸਾਡੇ ਮੁਲਾਜ਼ਮਾਂ ਦਾ।
ਤਾਂ ਇਹਨਾਂ ਦਾ ਕਹਿਣਾ ਹੈ ਕਿ ਕਰੋਨਾ ਮਹਾਮਾਰੀ ਦੇ ਕਾਰਨ ਲੱਗੇ ਲਾਕਡਾਊਨ ਦੇ ਵਿੱਚ ਲੋਕਾਂ ਦੀ ਮਦਦ ਦੇ ਲਈ ਨਗਰ ਨਿਗਮ ਦੇ ਕਰਮਚਾਰੀਆਂ, ਅਧਿਕਾਰੀਆਂ ਨੇ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਇਹ ਆਟਾ ਇਕੱਠਾ ਕੀਤਾ ਸੀ, ਪਰ ਲੋਕਾਂ ਨੂੰ ਵੰਡ ਨਹੀਂ ਸਕੇ ਤੇ ਫਿਰ ਇਹ ਆਟਾ ਖਰਾਬ ਹੋ ਗਿਆ।
ਹੱਦ ਹੋ ਗਈ ਲਾਪਰਵਾਹੀ ਦੀ। ਕਿਸੇ ਦੀ ਭੁੱਖ ਮਿਟਾਉਣ ਵਾਲਾ ਆਟਾ ਕੁਝ ਹੀ ਮਿੰਟਾਂ ਦੇ ਵਿੱਚ ਮਿੱਟੀ 'ਚ ਮਿਲਾ ਦਿੱਤਾ ਗਿਆ ਤੇ ਹੁਣ ਕਿਵੇਂ ਆਪਣੇ ਆਪ ਨੂੰ ਬਚਾਉਣ ਦੇ ਲਈ ਸਫਾਈਆਂ ਦੇ ਰਹੇ ਨੇ। ਇਸ ਦੇਸ਼ ਦੀ ਵਿਡੰਬਣਾ ਹੈ ਕਿ ਇੱਕ ਪਾਸੇ ਕਰੋੜਾਂ ਲੋਕ ਭੁੱਖੇ ਮਰ ਰਹੇ ਨੇ, ਤਾਂ ਉੱਥੇ ਕਦੇ ਸਰਕਾਰੀ ਗੁਦਾਮਾਂ 'ਚ ਤੇ ਕਦੇ ਕਿਸੇ ਦੀ ਲਾਪਰਵਾਹੀ ਦੇ ਨਾਲ ਅਨਾਜ ਦੀ ਬੇਕਦਰੀ ਹੋ ਰਹੀ ਹੈ। ਦਾਣੇ ਦਾਣੇ ਨੂੰ ਤਰਸਣ ਵਾਲੇ, ਭੁੱਖ ਦੇ ਨਾਲ ਤੜਫ ਤੜਫ ਕੇ ਜਾਨ ਦੇਣ ਵਾਲੇ ਗਰੀਬਾਂ ਤੋਂ ਪੁੱਛੋ ਇਸ ਆਟੇ ਦੀ ਕੀਮਤ ਕੀ ਹੁੰਦੀ ਹੈ। ਇਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਆਟੇ ਨੂੰ ਐਵੇਂ ਦਬਾ ਦੇਣ ਦੇ ਪਿੱਛੇ ਦੀ ਸੱਚਾਈ ਕੀ ਹੈ। ਕਿ ਸੱਚ ਦੇ ਵਿੱਚ ਆਟਾ ਸਰਕਾਰੀ ਨਾ ਹੋ ਕੇ ਨਿਗਮ ਦੇ ਕਰਮਚਾਰੀਆਂ ਨੇ ਆਪਣੇ ਪੈਸੇ ਦੇ ਨਾਲ ਖਰੀਦਿਆ ਸੀ? ਸਵਾਲ ਬਰਕਰਾਰ ਨੇ। Bathinda ਤੋਂ ਸੂਰਜਪਾਨ, News18 Punjab.
ਉਧਰ ਬੀਜੇਪੀ ਨੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਤੇ ਇਲਜ਼ਾਮ ਲਾਏ ਨੇ। ਬੀਜੇਪੀ ਨੇ ਖਰਾਬ ਹੋਏ ਅਨਾਜ ਲਈ ਸਿੱਧੇ ਤੌਰ ਤੇ ਮਨਪ੍ਰੀਤ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਇਹ ਦਾਅਵਾ ਕੀਤਾ ਕਿ ਇਹ ਅਨਾਜ ਸਰਕਾਰੀ ਹੀ ਹੈ ਤੇ ਹੁਣ ਇਸ ਦੀ ਜਾਂਚ ਦੀ ਮੰਗ ਕੀਤੀ ਗਈ ਹੈ।
ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਇੱਥੋਂ ਦਾ ਲੋਕਲ ਮੰਤਰੀ ਜਿਨ੍ਹਾਂ ਨੇ ਟੈਂਪੂ ਭਰ ਭਰ ਕੇ ਉਦੋਂ ਲੋਕਾਂ ਨੂੰ ਵੰਡਣ ਜਾਂਦੇ ਸੀਗੇ, ਉਹਦੀਆਂ ਵੀਡੀਓ ਵੀ ਹੈ, ਉਹਦੇ ਰਿਸ਼ਤੇਦਾਰ ਵੰਡਣ ਜਾਂਦੇ ਸੀ, ਲੇਕਿਨ ਉਹ ਵੰਡਿਆ ਨਹੀਂ। ਇੱਥੋਂ ਸਰਕਾਰੀ ਡੀਸੀ ਤੇ ਦਬਾਅ ਤੋਂ ਭਰ ਲੈਂਦੇ ਸੀ ਗੋਦਾਮ ਚੋਂ ਔਰ ਆਪਣੇ ਘਰਾਂ 'ਚ ਜਾ ਕੇ ਉਤਾਰ ਆਉਂਦੇ ਸੀ। ਜਦੋਂ ਇਹ ਖਰਾਬ ਹੋ ਗਿਆ, ਦੁਬਾਰਾ ਫਿਰ ਇਹਨਾਂ ਨੇ ਦਫ਼ਤਰਾਂ 'ਚ ਸਿੱਟਤਾ ਔਰ ਉਸ ਤੋਂ ਤਰੀਕੇ ਨਾਲ ਸਰਕਾਰੀ ਦਬਾਅ ਦੇ ਨਾਲ ਉੱਥੇ ਪਾਰਕਾਂ 'ਚ ਦਬਾ ਦਿੱਤਾ ਗਿਆ।
ਤੇ ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ, ਜਲਦ ਹਾਜ਼ਰ ਹੁੰਨੇ ਹਾਂ। ਖਬਰ ਪਾਣੀਪਤ ਤੋਂ। ਪਾਣੀਪਤ 'ਚ ਇੱਕ ਮਹਿਲਾ ਤੇ ਐਸਿਡ ਅਟੈਕ ਹੋਇਆ। ਬਾਈਕ ਸਵਾਰ ਦੋ ਨੌਜਵਾਨਾਂ ਵੱਲੋਂ ਮਹਿਲਾ ਤੇ ਤੇਜ਼ਾਬ ਸੁੱਟਿਆ ਗਿਆ। ਸੀਸੀਟੀਵੀ ਦੇ ਵਿੱਚ ਪੂਰੀ ਵਾਰਦਾਤ ਕੈਦ ਹੋਈ। ਮਹਿਲਾ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈ। ਇੱਕ ਫੈਕਟਰੀ 'ਚ ਮਹਿਲਾ ਕੰਮ ਕਰਦੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਹੁਣ ਜਾਂਚ ਜੁਟ ਗਈ ਹੈ।
हाँ, कल शाम की घटना है ये। किला थाने इलाके में जब वो एक महिला किसी फैक्ट्री में काम करती है, वहाँ से जब वो निकलती है तो दो लड़के जो बाइक पर थे वो उसके ऊपर एसिड का अटैक करते हैं और उसके मुंह पर वो कई जगह से जल जाती है। तो उसमें एफआईआर हमने उसी टाइम दर्ज कर ली थी और कुछ सीसीटीवी फुटेज भी आई, हम उसके आधार पर आइडेंटिफाई करने का प्रयास कर रहे हैं और उम्मीद है कि जल्दी।
ਵਨਡੇ ਤੇ ਟੈਸਟ ਟੀਮ 'ਚ ਚੁਣੇ ਗਏ ਸ਼ੁਭਮਨ ਗਿੱਲ ਨੂੰ ਆਈਪੀਐਲ 'ਚ ਬਿਹਤਰ ਪ੍ਰਦਰਸ਼ਨ ਦਾ ਇਨਾਮ ਮਿਲਿਆ ਹੈ। ਆਸਟ੍ਰੇਲੀਆ ਦੌਰੇ ਲਈ ਟੀਮ ਇੰਡੀਆ ਦੇ ਵਿੱਚ ਸ਼ੁਭਮਨ ਗਿੱਲ ਨੂੰ ਸ਼ਾਮਿਲ ਕੀਤਾ ਗਿਆ ਹੈ। ਅਗਲੇ ਮਹੀਨੇ ਆਸਟ੍ਰੇਲੀਆ ਦਾ ਦੌਰਾ ਕਰੇਗੀ ਟੀਮ ਇੰਡੀਆ। 3 T20 ਤੇ 3 ਵਨਡੇ ਤੋਂ ਇਲਾਵਾ 4 ਟੈਸਟ ਮੈਚ ਖੇਡੇ ਜਾਣਗੇ। ਆਈਪੀਐਲ 'ਚ ਕੋਲਕਾਤਾ ਵੱਲੋਂ ਸ਼ੁਭਮਨ ਗਿੱਲ ਇਸ ਵੇਲੇ ਖੇਡ ਰਹੇ।
ਹਰੇਕ ਦੀ ਜ਼ੁਬਾਨ ਤੇ ਨਾਂ ਹੈ ਸ਼ੁਭਮਨ ਗਿੱਲ ਦਾ। IPL ਖੇਡ ਰਹੇ ਨੇ ਇਸ ਟਾਈਮ ਦੁਬਈ ਵਿੱਚ ਨੇ ਕੋਲਕਾਤਾ ਨਾਈਟ ਰਾਈਡਰਸ ਤੋਂ। ਟੀਮ ਰਾਤੀ ਐਲਾਨੀ ਗਈ। ਅਸੀਂ ਮੌਜੂਦ ਹਾਂ ਸ਼ੁਭਮਨ ਗਿੱਲ ਦੇ ਘਰ, ਉਹਨਾਂ ਦੇ ਘਰ ਮੋਹਾਲੀ, ਤੇ ਪੇਰੈਂਟਸ ਉਹਨਾਂ ਦੇ ਸਾਡੇ ਨਾਲ ਨੇ, ਉਹਨਾਂ ਦੀ ਮਦਰ ਕਿਰਤ ਗਿੱਲ, ਉਹਨਾਂ ਦੇ ਫਾਦਰ ਲਖਵਿੰਦਰ ਗਿੱਲ ਮੌਜੂਦ ਨੇ। ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ ਮੈਮ।
Thank you ਜੀ, thank you so much.
ਤੁਹਾਨੂੰ ਬਹੁਤ ਮੁਬਾਰਕਾਂ।
ਹਾਂਜੀ, ਧੰਨਵਾਦ, ਧੰਨਵਾਦ, thank you.
Shubman ਜਦੋਂ ਯਾਦ ਹੈ ਕਿ ਨਿਊਜ਼ੀਲੈਂਡ ਪਹਿਲਾਂ ਇੱਕ ਜਦੋਂ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਹੁਣ ਕੰਟੀਨਿਊ ਇਹ ਸਿਲਸਿਲਾ ਜਾਰੀ ਹੈ। IPL 'ਚ ਵਧੀਆ ਪਰਫਾਰਮੈਂਸ ਚੱਲ ਰਹੀ ਹੈ ਸ਼ੁਭਮਨ ਦੀ, ਹਾਫ ਸੈਂਚਰੀ ਵੀ ਲਾਈ ਹੈ। ਹੁਣ ਆਸਟ੍ਰੇਲੀਆ ਦੌਰਾ ਬੜਾ ਚੈਲੰਜ ਹੈ। ਪਹਿਲਾਂ ਤੁਹਾਡੋਂ ਜਾਣਾਗਾ, ਮੁੰਡੇ ਤੋਂ ਕਿੰਨੀ ਕੁ ਉਮੀਦਾਂ ਨੇ?
ਉਮੀਦਾਂ ਤਾਂ ਪੇਰੈਂਟਸ ਨੂੰ ਹਮੇਸ਼ਾ ਹੀ ਹੁੰਦੀਆਂ ਆਪਣੇ ਬੱਚਿਆਂ ਤੋਂ। ਹੁਣ ਵੀ ਬਹੁਤ ਉਮੀਦ ਹੈ ਕਿ ਆਪਣੇ ਟੀਮ ਲਈ ਔਰ ਇੰਡੀਆ ਲਈ ਬਹੁਤ ਅੱਛਾ ਖੇਲੇਗਾ।
ਹਲੇ ਤੁਹਾਨੂੰ ਵੇਟ ਹੈ ਸ਼ੁਭਮਨ ਦੇ ਕਾਲ ਦੀ।
ਹਾਂਜੀ ਹਾਂ, ਅਜੇ ਗੱਲ ਨਹੀਂ ਹੋਈ ਉਹਦੇ ਨਾਲ।
ਲਖਵਿੰਦਰ ਗਿੱਲ ਦੀ ਆਪਾਂ ਗੱਲ ਕਰੀਏ, ਤੁਹਾਨੂੰ ਦੱਸ ਦੇਣਾ ਚਾਹਨਾ ਕਿ ਇਹ ਉਹ ਫਾਦਰ ਨੇ ਔਰ ਉਹ ਕੋਚ ਨੇ ਜਿਨ੍ਹਾਂ ਨੇ ਇੱਕ ਸੁਪਨਾ ਦੇਖਿਆ ਸੀ ਕਿ ਮੁੰਡਾ ਟੀਮ ਇੰਡੀਆ ਲਈ ਖਿਡਾਣਾ। ਪਿੰਡੋਂ ਮੋਹਾਲੀ ਆਏ ਨੇ, ਕੋਚ ਵੀ ਨੇ ਸਟਾਰਟਿੰਗ 'ਚ ਬੈਟ ਫੜਾਇਆ, ਸ਼ੁਭਮਨ ਨੂੰ ਵੀ ਇੰਟਰਸਟ ਸੀਗਾ। ਇਹ ਡ੍ਰੀਮ ਆਪਾਂ ਗੱਲ ਕਰ ਰਹੇ ਸੀ ਵੀ ਇੱਕ ਸੁਪਨਾ ਜਦੋਂ ਕੰਪਲੀਟ ਹੁੰਦਾ ਹੈ, ਜਦੋਂ ਅੰਡਰ 19 ਖੇਡਿਆ ਸ਼ੁਭਮਨ ਨੇ ਆਪਣਾ ਨਾਂ ਕਮਾਇਆ, ਹੁਣ ਟੀਮ ਇੰਡੀਆ ਸੀਨੀਅਰ, ਉਹ ਵੱਡੇ ਖਿਡਾਰੀਆਂ ਨਾਲ ਖੇਡਣਾ, ਇੱਕ ਫਾਦਰ ਦਾ ਸੁਪਨਾ ਪੂਰਾ ਕਰਨਾ ਬਹੁਤ ਵੱਡੀ ਗੱਲ ਹੈ ਬੱਚੇ ਲਈ।
ਹਾਂਜੀ, ਬਹੁਤ ਵਧੀਆ ਲੱਗਦਾ ਵੀ ਜਦੋਂ ਵੀ ਆਪਾਂ ਕੋਈ ਵੀ ਕੰਮ ਸਟਾਰਟ ਕਰਦੇ ਹਾਂ ਤੇ ਉਹਦੇ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਦੇ ਆ, ਤਾਂ ਉਹ ਅਲੱਗ ਹੀ ਫੀਲ ਹੁੰਦਾ, ਉਹ ਬਿਆਨ ਨਹੀਂ ਕੀਤੀ ਜਾਂਦੀ। ਤੇ ਜਿਵੇਂ ਕਿ ਸ਼ੁਭਮਨ ਵੀ ਚਾਹੁੰਦਾ ਸੀ ਮੈਂ ਵੀ 19 ਇੰਡੀਆ, ਪਹਿਲਾਂ ਕਹਿੰਦਾ ਸੀ ਮੈਂ 19 ਨਹੀਂ ਖੇਡਾਂ, ਫਿਰ ਕਹਿੰਦਾ ਮੈਂ ਇੰਡੀਆ ਖੇਡਾਂ, ਤੇ ਉਹਦਾ ਵੀ ਸੁਪਨਾ ਪੂਰਾ ਹੋਇਆ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਇੱਕ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਿ IPL ਜਾਣ ਤੋਂ ਪਹਿਲਾਂ, ਕਿਉਂਕਿ ਆਸਟ੍ਰੇਲੀਆ ਵੀ ਦੌਰਾ ਅਨਾਉਂਸ ਹੋਣਾ ਸੀਗਾ, ਸਾਰਿਆਂ ਦੇ ਮਾਈਂਡ ਸੈਟ ਹੁੰਦਾ ਪਲੇਅਰਾਂ ਦਾ ਵੀ ਅਸੀਂ ਟੀਮ 'ਚ ਵੀ ਆਉਣਾ ਹੈ, IPL ਵੀ ਵਧੀਆ ਖੇਲਣਾ ਹੈ। ਜਿਹੜਾ ਕੋਵਿਡ ਦੇ ਦੌਰਾਨ ਇੱਕ ਕਰੋਨਾ ਚੱਲਿਆ, ਉਸ ਦੌਰਾਨ ਜਿਹੜੀ ਮਿਹਨਤ ਹੋਈ ਹੈ, ਚਾਹੇ ਉਹ ਯੁਵਰਾਜ ਸਿੰਘ ਨੇ ਕਰਾਈ ਹੈ, ਸ਼ੁਭਮਨ ਨੇ ਕੀਤੀ ਹੈ, ਪੀਸੇ ਨੇ ਕੀਤੀ ਹੈ, ਉਹਦੇ ਬਾਰੇ ਦੱਸੋ ਕਿ ਉਹ ਟਾਈਮ ਡੇਢ ਮਹੀਨਾ ਦਾ ਕੈਂਪ ਮੋਹਾਲੀ ਮੁੱਲਾਂਪੁਰ ਦੇ ਸਟੇਡੀਅਮ ਵਿੱਚ ਜਿਹੜਾ ਸ਼ੁਭਮਨ ਨੇ ਲਾਇਆ ਯੁਵਰਾਜ ਸਿੰਘ ਨਾਲ, ਉਹਦੇ ਬਾਰੇ ਦੱਸਿਓ।
ਪਹਿਲਾਂ ਤਾਂ ਅਸੀਂ ਪਿੰਡ ਗਏ ਹੋਏ ਸੀ, ਜਦੋਂ ਆਪਣਾ ਇੱਕ ਕੋਵਿਡ ਕਰਕੇ ਪਿੰਡ ਚਲੇ ਗਏ ਸੀ, ਉੱਥੇ ਨੇ ਫਿਟਨੈਸ ਕਾਫੀ ਕੀਤੀ ਤੇ ਉੱਥੇ ਵੀ ਜਿੰਨੀ ਕੁ ਪ੍ਰੈਕਟਿਸ ਹੋ ਸਕਦੀ ਸੀ ਅਸੀਂ ਆਪਣੀ ਬਹੁਤ ਜਿੰਨਾ ਕੁ ਟਾਈਮ ਲੱਗਦਾ ਸੀ ਅਸੀਂ ਆਪਣੀ ਕਰਦੇ ਰਹੇ। ਫਿਰ ਜਦੋਂ ਯੂਵੀ ਤੇ ਆਪਣੇ ਸਾਪਨੀ ਸਰ ਬਾਲੀ ਨੇ, ਇਹਨਾਂ ਨੇ ਟਾਈਮ ਫਿਕਸ ਕਰਕੇ ਇਹ ਬਣਾਇਆ, ਕੈਂਪ ਲਾਇਆ, ਤੇ ਉਹਦੇ ਨਾਲ ਸ਼ੁਭਮਨ ਨੂੰ ਕਾਫੀ ਜ਼ਿਆਦਾ ਫਾਇਦਾ ਮਿਲਿਆ, ਕਿਉਂਕਿ ਬਾਲੀ ਸਰ ਖੁਦ ਆਪਣਾ ਅੰਦਰ ਮੁੱਲਾਂਪੁਰ ਖੁਦ ਆਉਂਦੇ ਸੀ ਗਰਾਊਂਡ 'ਚ ਇਹਨਾਂ ਬੱਚਿਆਂ ਕੋਲੇ, ਪੰਜਾਂ ਜਣਿਆਂ ਕੋਲੇ, ਤੇ ਉਹਦਾ ਨਾਲ ਇਹਨੂੰ ਕਾਫੀ ਬੈਨੀਫਿਟ ਮਿਲਿਆ। ਜਿਵੇਂ ਯੁਵਰਾਜ ਸਿੰਘ ਦਿੱਲੀ ਸੀ, ਦਿੱਲੀੋਂ ਸਪੈਸ਼ਲੀ ਇੱਥੇ ਆਉਣਾ ਕੋਵਿਡ ਦੇ ਵਿੱਚ ਬਹੁਤ ਵੱਡੀ ਗੱਲ ਆ ਬੱਚਿਆਂ ਵਾਸਤੇ, ਇਹਨਾਂ ਵਾਸਤੇ, ਸ਼ੁਭਮਨ ਵਾਸਤੇ ਜਾਂ ਬਾਕੀ ਸਾਰਿਆਂ ਵਾਸਤੇ ਟਾਈਮ ਕੱਢ ਕੇ ਆਇਆ, ਬਹੁਤ ਵਧੀਆ।
ਕੀ ਯੁਵਰਾਜ ਕੀ ਟਿਪਸ ਦਿੰਦਾ ਸੀ? ਕਿਉਂਕਿ ਐਡਾ ਵੱਡਾ ਪਲੇਅਰ ਖੁਦ ਯੁਵਰਾਜ ਸਿੰਘ ਸੀਗਾ ਤੇ ਇੱਕ ਹੁੰਦਾ ਨਾ ਮੋਟੀਵੇਸ਼ਨ ਕਿ ਐਡਾ ਵੱਡਾ ਪਲੇਅਰ ਸਾਨੂੰ ਗੱਲ ਕੋਈ ਦੱਸ ਰਿਹਾ ਹੋਵੇ।
ਉਹਨਾਂ ਮਿਹਨਤ ਇਹਨੂੰ ਕਾਫੀ ਮੈਂਟਲੀ ਕਾਫੀ ਸਟਰੈਂਥ ਦਿੱਤੀ ਆ ਵੀ, ਕਿਉਂਕਿ ਜਿੰਨੀ ਯੁਵਰਾਜ ਸਿੰਘ ਕ੍ਰਿਕਟ ਖੇਡਿਆ ਉਹਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਸੀ। ਉਹਨੇ ਜਿੰਨਾ ਵੀ ਐਕਸਪੀਰੀਅੰਸ ਆਪਣਾ ਇਹਦੇ ਨਾਲ ਸ਼ੇਅਰ ਕੀਤਾ, ਫਿਰ ਆਪਣੇ ਜਿਵੇਂ ਗਰਾਊਂਡ 'ਚ ਆ ਕੇ T20 ਦੇ ਹਿਸਾਬ ਨਾਲ ਵੀ IPL ਆ ਵੀ ਉਹਦੀ ਵੀ ਤਿਆਰੀ ਹੋ ਜੂ, ਤੇ ਉਹਦੇ ਫੀਲਡਿੰਗ ਲਾ ਕੇ ਆਪ ਨਾਲ ਬੈਟਿੰਗ ਕਰਨੀ ਤੇ ਦੱਸਣਾ ਵੀ ਕਿਵੇਂ ਰਨਿੰਗ ਕਰਨੀ, ਕੀ ਕਰਨਾ, ਜੋ ਵੀ ਹੁੰਦੀ ਹੈ ਕ੍ਰਿਕਟ ਰਿਲੇਟਡ, ਕਾਫੀ ਇੰਪਰੂਵ ਕੀਤਾ ਸ਼ੁਭਮਨ ਨੂੰ।
ਕੀ ਬਦਲਾਵ ਦੇਖਦੇ ਹੋ ਸ਼ੁਭਮਨ ਗਿੱਲ ਵਿੱਚ ਅੰਡਰ 19 ਤੋਂ ਲੈ ਕੇ ਸੀਨੀਅਰ ਟੀਮ ਆਉਣ ਤੱਕ? ਤੁਸੀਂ ਤਾਂ ਕਿਉਂਕਿ ਬਿਲਕੁਲ ਨੇੜੇ ਹੋ, ਪਹਿਲਾ ਦਿਨ ਤੁਹਾਨੂੰ ਯਾਦ ਹੈ ਜਦੋਂ ਸ਼ੁਭਮਨ ਨੇ ਬੈਟ ਫੜਿਆ ਤੇ ਹੁਣ ਇੰਡੀਅਨ ਟੀਮ ਦਾ ਸਫ਼ਰ ਤੁਸੀਂ ਬੈਸਟ ਜਾਣਦੇ ਹੋ।
ਜਿਵੇਂ 19 ਆਪਾਂ ਖੇਡਦੇ ਆ, ਅੱਗੇ ਜਾ ਕੇ ਕੰਪੀਟੀਸ਼ਨ ਤਾਂ ਵੱਧਦਾ ਹੀ ਆ। ਫਿਰ ਇਹਦਾ ਜਿਵੇਂ ਰਣਜੀ 'ਚ ਇਹਨੂੰ ਮੌਕਾ ਮਿਲਿਆ, ਉੱਥੇ ਇਹਨੇ ਵਧੀਆ ਕੀਤਾ, ਇੰਪਰੂਵ ਕੀਤਾ। ਫਿਰ ਇੰਡੀਆ ਏ ਲਈ ਕਾਫੀ ਮੈਚ ਖੇਡੇ ਨੇ, ਉੱਥੇ ਇੰਪਰੂਵ ਕੀਤਾ। ਤੇ ਉਸ ਤੋਂ ਬਾਅਦ ਜਿਵੇਂ ਹੁਣ ਤੁਸੀਂ IPL 'ਚ ਵੀ ਸਟੈਂਡਰਡ ਥੋੜ੍ਹਾ ਉੱਚਾ ਹੋ ਜਾਂਦਾ, ਜਿਵੇਂ ਅੱਗੇ ਉੱਪਰ ਜਾਂਦੇ ਆ, ਤਾਂ ਉਸ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਾ ਹੁੰਦਾ, ਤੇ ਜੋ ਕਿ ਸ਼ੁਭਮਨ ਨੂੰ ਉਹਦੇ ਮੁਤਾਬਕ ਹੌਲੀ ਹੌਲੀ ਢਲ ਰਿਹਾ। ਤੇ ਉਮੀਦ ਇਹੀ ਕਰਦੇ ਆ ਵੀ ਜਿਵੇਂ ਇੰਟਰਨੈਸ਼ਨਲ ਖੇਡ ਇੰਡੀਆ ਖੇਡਣਾ, ਉਹਦੇ ਵਿੱਚ ਹੀ ਆਪਣੇ ਨੂੰ ਢਾਲਣ ਦੀ ਕੋਸ਼ਿਸ਼ ਕਰੂਗਾ ਤੇ ਲੱਗਦਾ ਵੀ ਵਧੀਆ ਪਰਫਾਰਮ ਕਰੂਗਾ।
ਵੀਡੀਓ ਜਰਨਲਿਸਟ ਸਨੀ ਸਿੱਧੂ ਦੇ ਨਾਲ ਉਮੇਸ਼ ਸ਼ਰਮਾ, News18 Mohali.